ਬਹੁਤ ਵੇਖਿਆ ਮੈਂ ਇੰਸਟਾਗ੍ਰਾਮ ਦੇ ਉੱਤੇ, ਬਹੁਤ ਕੁਛ ਆ ਕੁੜੀਆਂ ਲੇਡੀਜ਼ ਦੀਆਂ ਵੀ ਅੱਜ ਕੱਲ੍ਹ ਹਾਈਪ ਲੈਣ ਦੇ ਮਾਰੇ ਲੋਕ ਪਤਾ ਨਹੀਂ ਕੀ ਕੀ ਕੁਛ ਕਰੀ ਜਾਂਦੇ ਹਨਾ। ਪੇਸ਼ੈਂਸ ਹੈ ਨਹੀਂ, ਜੇ ਮਾੜੀ ਜਿਹੀ ਕੋਈ ਗੱਲ ਹੋ ਗਈ ਆ ਮਰਨ ਮਰਾਉਣ ਤੱਕ ਆ ਜਾਂਦੇ। ਪਹਿਲੀ ਗੱਲ ਇਹੋ ਜਿਹਾ ਕੁਛ ਕਰੋ ਹੀ ਨਾ ਜਿਹੜਾ ਕਿ ਤੁਹਾਨੂੰ ਕੱਲ੍ਹ ਨੂੰ ਇਹੋ ਜਿਹਾ ਕੁਛ ਕਰਨਾ ਪਵੇ ਹਨਾ। ਜੇ ਕੋਈ ਬੱਚਾ ਗਲਤ ਰਾਹ 'ਤੇ ਤੁਰ ਪਿਆ, ਉਹਨੂੰ ਅੰਦਰ ਵਾੜ ਕੇ ਸਮਝਾਓ, ਪਰ ਜੇ ਕਿਸੇ ਧੀ ਦੇ ਨਾਲ ਤਸ਼ੱਦਦ ਹੁੰਦੀ ਆ ਤਾਂ ਉਹਦੇ ਨਾਲ ਖੜੋ। ਆਪਦੇ ਬੱਚਿਆਂ ਦੇ ਦਿਲ 'ਚ ਇੱਦਾਂ ਦਾ ਡਰ ਨਾ ਪਾਓ ਕਿ ਬੱਚਾ ਤੁਹਾਡੇ ਨਾਲ ਗੱਲ ਕਰਨ ਤੋਂ ਡਰੇ। ਆਪਦੇ ਬੱਚੇ ਦੇ ਨਾਲ ਖੁੱਲ੍ਹ ਕੇ ਗੱਲ ਕਰੋ। ਔਰਤ ਜੇ ਬੱਚਾ ਪੈਦਾ ਕਰ ਸਕਦੀ ਹੈ ਅਤੇ ਔਰਤ ਜੇ ਜਹਾਜ਼ ਚਲਾ ਸਕਦੀ ਹੈ ਤਾਂ ਔਰਤ ਨੂੰ ਵੀ ਉਹ ਆਜ਼ਾਦੀ ਹੋਣੀ ਚਾਹੀਦੀ ਹੈ। ਕਈ ਜਗ੍ਹਾ 'ਤੇ ਔਰਤਾਂ ਵੀ ਨਜਾਇਜ਼ ਫਾਇਦਾ ਚੱਕਦੀਆਂ ਔਰਤ ਹੋਣ ਦਾ, ਉਹ ਨਹੀਂ ਹੋਣਾ ਚਾਹੀਦਾ। ਕਹਿੰਦੇ ਹੁੰਦੇ ਹੱਸਦਿਆਂ ਦੇ ਘਰ ਵੱਸਦੇ ਆ ਜਿਹੜੇ ਹਨਾ, ਤੇ ਸਾਰਾ ਦਿਨ ਖੁਸ਼ ਵੀ ਨਹੀਂ ਰਿਹਾ ਜਾਂਦਾ। ਖੈਰ ਕਿਸੇ ਵੇਲੇ ਕੋਈ ਤਕਲੀਫ ਹੁੰਦੀ ਹੈ ਤਾਂ ਤੁਹਾਨੂੰ ਉਹ ਯਾਦ ਆ ਜਾਂਦੀ ਹੈ ਹਨਾ, ਤੇ ਤੁਹਾਡੀ ਜ਼ਿੰਦਗੀ ਦੀਆਂ ਟ੍ਰੈਜਡੀਜ਼ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਯਾਦ ਆ ਜਾਂਦੀਆਂ ਤਾਂ ਤੁਹਾਨੂੰ ਦੁੱਖ ਵੀ ਹੁੰਦਾ। ਪਰ ਜੇ ਸਾਡੀ ਕਹਿੰਦੇ ਸੱਜੀ ਤੇ ਖੱਬੀ ਬਾਂਹ, ਜੇ ਸਾਡੀ ਖੱਬੀ ਬਾਂਹ ਦੁੱਖ ਆ ਨਾ ਤੇ ਸੱਜੀ ਬਾਂਹ ਸਾਡਾ ਸੁੱਖ ਵੀ ਹੈ। ਅੱਗੇ ਵਧਣ ਦਾ ਨਾਂ ਹੀ ਜ਼ਿੰਦਗੀ ਹੈ। ਮੈਂ ਕਹਿੰਦੀ ਹਰ ਔਰਤ ਨੂੰ ਆ ਜਿਹੜਾ ਉਹ ਅੱਗੇ ਵਧਣਾ ਚਾਹੀਦਾ। ਆਪਦੇ ਬੱਚਿਆਂ ਨੂੰ ਆਪਦੇ ਸਰੀਰ ਨਾਲ ਬੰਨ੍ਹ ਕੇ ਉਹਨਾਂ ਨੇ ਲੜਾਈਆਂ ਲੜੀਆਂ। ਅਸੀਂ ਉਸ punjab ਦੀ ਧਰਤੀ ਦੀਆਂ ਜਾਈਆਂ, ਅਸੀਂ ਕੋਈ ਕਮਜ਼ੋਰ ਥੋੜ੍ਹੋ ਨਾ ਔਰਤਾਂ। ਜਦੋਂ ਤੁਸੀਂ ਸਹਿਣਾ ਬੰਦ ਕਰ ਦੋਗੇ ਤਾਂ ਤੁਹਾਨੂੰ ਕੋਈ ਵੀ ਉਸ ਚੀਜ਼ 'ਚ ਪ੍ਰੈਸ਼ਰਾਈਜ਼ ਨਹੀਂ ਕਰ ਸਕਦਾ। ਜਦੋਂ ਇੱਕ ਚੀਜ਼ ਸਹਿ ਲਈ ਨਾ ਤੁਸੀਂ ਕਿਸੇ ਦੀ, ਦੂਜੀ ਸਹਿ ਲਈ, ਤੀਜੀ ਸਹਿ ਲਈ, ਤਾਂ ਫਿਰ ਉਹ ਤੁਹਾਡੇ 'ਤੇ ਪ੍ਰੈਸ਼ਰ ਕਰਕੇ ਤੁਹਾਨੂੰ ਸਹਿਣ ਦੀ ਆਦਤ ਪਾਉਂਦੇ ਆ ਹਨਾ। ਜੇ ਬੰਦਾ ਮਰ ਜੇ ਨਾ, ਜਨਾਨੀ ਬੰਦਾ ਬਣ ਕੇ ਕੰਮ ਕਰਦੀ ਹੈ, ਪਰ ਜੇ ਔਰਤ ਮਰ ਜੇ ਨਾ ਤੇ ਬੰਦੇ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ ਜਮਾਂ, ਕਿਉਂਕਿ ਬੰਦੇ ਨੂੰ ਰੋਟੀਆਂ ਨਹੀਂ ਪਕਾਉਣੀਆਂ ਆਉਂਦੀਆਂ। ਬੰਦੇ ਨੂੰ ਹੁਣ ਅੱਜ ਕੱਲ੍ਹ ਹੈ ਇਹ ਨਹੀਂ ਹੈ ਕਿ ਸਾਰੇ ਹੀ, ਪਰ ਮੈਨੂੰ ਲੱਗਦਾ ਵੀ 10% ਬੰਦਿਆਂ ਨੂੰ ਕੰਮ ਕਰਨੇ ਆਉਂਦੇ, 90% ਬੰਦਿਆਂ ਨੂੰ ਕੰਮ ਨਹੀਂ ਕਰਨੇ ਆਉਂਦੇ। ਸੋ ਔਰਤ ਬਿਨਾਂ ਕੋਈ ਜ਼ਿੰਦਗੀ ਨਹੀਂ ਹੈਗੀ।
ਇੱਕ ਮੈਮ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ social media ਦੀ ਜਿਵੇਂ ਆਪਾਂ ਗੱਲ ਹੀ ਕਰ ਰਹੇ ਹਾਂ ਕਿ social media ਦਾ ਜ਼ਮਾਨਾ ਹੈ, ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਰੀਲਸ ਪਾਉਂਦੀਆਂ ਨੇ ਜਾਂ ਫੋਟੋਜ਼ ਕਹਿ ਦਿਓ, ਪਰ ਹੁਣ ਜਿਵੇਂ ਨਾਲ AI ਦਾ ਵੀ ਹੈ ਕਿ ਜਿਹੜੇ ਹੈਕਰ ਨੇ, ਮਤਲਬ ਕੁਛ ਵੀ ਮਿਸਯੂਜ਼ ਹੋ ਸਕਦਾ ਹੈ ਨਾ। ਜੇ ਆਪਾਂ ਇਹਦੇ ਕਹਿੰਦੇ ਕਿ ਪੋਜ਼ੀਟਿਵ ਪੱਖ ਹੈ ਤੇ ਇਹਦੇ ਨੈਗੇਟਿਵ ਪੱਖ ਵੀ ਹੈ, ਤਾਂ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਕਿਉਂਕਿ ਮੈਂ ਨਾ ਕਈ ਵਾਰੀ ਇਹ ਗੱਲਾਂ ਸੁਣੀਆਂ ਨੇ, ਆਪਾਂ ਆਮ ਵੀ ਦੇਖਦੇ ਹਾਂ social media 'ਤੇ ਕਿ ਐਡੀਟਿੰਗ ਕਰਕੇ ਵੀਡੀਓ ਨੂੰ ਪਤਾ ਨਹੀਂ ਕੀ ਦਾ ਕੀ ਬਣਾਈ ਜਾਂਦੇ ਆ ਹਨਾ।
ਜੀ। ਕੁਛ ਵੀ। ਜੀ ਜੀ ਜੀ।
ਪਰ ਮੈਂ ਕੁੜੀਆਂ ਨੂੰ ਇੱਕ ਜ਼ਰੂਰ ਇੱਕ ਚੰਗੀ ਜਿਹੜੀ ਹੈਗੀ ਇੱਕ ਔਰਤ ਹੋਣ ਦੇ ਨਾਤੇ, ਕਿਉਂਕਿ ਧੀਆਂ ਮੇਰੇ ਵੀ ਹਨਾ, ਤੇ ਮੈਨੂੰ ਐਂ ਲੱਗਦਾ ਵੀ ਤੁਹਾਨੂੰ ਇੱਦਾਂ ਦਾ ਨਹੀਂ ਰੀਲਾਂ ਬਣਾਉਣੀਆਂ ਚਾਹੀਦੀਆਂ। ਬਹੁਤ ਵੇਖਿਆ ਮੈਂ ਇੰਸਟਾਗ੍ਰਾਮ ਦੇ ਉੱਤੇ, ਬਹੁਤ ਕੁਛ ਆ ਕੁੜੀਆਂ ਲੇਡੀਜ਼ ਦੀਆਂ ਵੀ ਅੱਜ ਕੱਲ੍ਹ ਹਾਈਪ ਲੈਣ ਦੇ ਮਾਰੇ ਲੋਕ ਪਤਾ ਨਹੀਂ ਕੀ ਕੀ ਕੁਛ ਕਰੀ ਜਾਂਦੇ, ਹੈ ਨਾ। ਪਰ ਤੁਸੀਂ ਇਹ ਦੇਖੋ ਕਿ ਉਹ ਤਾਂ ਰੀਲਾਂ ਪਾਉਂਦੇ ਆ, ਪਰ ਸਾਡੀ ਆਉਣ ਵਾਲੀ ਪੀੜ੍ਹੀ ਦੇ ਦਿਮਾਗ ਦੇ ਉੱਤੇ ਕੀ ਅਸਰ ਹੋ ਰਿਹਾ ਉਸ ਚੀਜ਼ ਦਾ, ਸਾਡੀ ਆਉਣ ਵਾਲੀ ਪੀੜ੍ਹੀ ਕੀ ਸਿੱਖ ਰਹੀ ਹੈ। ਔਰਤ ਕੱਪੜਿਆਂ 'ਚ ਢੱਕੀ ਚੰਗੀ ਲੱਗਦੀ ਹੈ, ਯਾਨੀ ਕਿ ਪਾਓ ਕੱਪੜੇ, ਅਸੀਂ ਐ ਨਹੀਂ ਕਹਿੰਦੇ, ਪਰ ਉੱਦਾਂ ਦੇ ਕੱਪੜੇ ਪਾਓ ਜਿਹੜੇ ਕਿ ਤੁਸੀਂ ਜਿੱਥੇ ਜੀਅ ਕਰਦਾ ਪਾਓ।
ਹੂੰ
ਪਰ social media 'ਤੇ ਕਮ ਸੇ ਕਮ ਆ ਜਿਹੜੀ ਔਰਤ ਆ, ਮੈਨੂੰ ਐਂ ਲੱਗਦਾ ਕਿ ਉਹਨੂੰ ਨਹੀਂ ਇੱਦਾਂ ਦਾ ਕਰਨਾ ਚਾਹੀਦਾ। ਆਉਣ ਵਾਲਾ ਸਾਡਾ ਜਿਹੜਾ ਬੱਚਿਆਂ ਦਾ ਕਲਚਰ ਆ, ਉਹ ਬਹੁਤ ਖਤਰਨਾਕ ਹੋ ਸਕਦਾ ਇਹੋ ਜਿਹਾ ਕੁਛ ਦੇਖ ਦੇਖ ਕੇ। ਸੋ ਫਿਰ ਵੀਡੀਓ ਐਡੀਟਿੰਗ ਹੁੰਦੀਆਂ ਨੇ, ਫਿਰ ਬੱਚੇ ਡਿਪਰੈਸ਼ਨ 'ਚ ਜਾਂਦੇ ਆ ਕਿ ਮੇਰੀ ਵੀਡੀਓ ਗਲਤ ਬਣ ਗਈ, ਫਿਰ ਕੀ ਕੁਛ ਹੁੰਦਾ ਤੁਹਾਨੂੰ ਵੀ ਪਤਾ ਹੈ ਨਾ। ਫਿਰ ਸੁਸਾਈਡ 'ਤੇ ਗੱਲਾਂ ਆਉਂਦੀਆਂ ਨੇ, ਕਿਉਂਕਿ ਜਦੋਂ ਚੀਜ਼ਾਂ ਠੀਕ ਨਹੀਂ ਹੁੰਦੀਆਂ, ਅੱਜ ਕੱਲ੍ਹ ਪੇਸ਼ੈਂਸ ਹੈ ਨਹੀਂ ਗੇ ਬੱਚਿਆਂ 'ਚ, ਪੇਸ਼ੈਂਸ ਹੈ ਨਹੀਂ। ਜੇ ਮਾੜੀ ਜਿਹੀ ਕੋਈ ਗੱਲ ਹੋ ਗਈ ਆ, ਮਰਨ ਮਰਾਉਣ ਤੱਕ ਆ ਜਾਂਦੇ। ਪਹਿਲੀ ਗੱਲ ਇਹੋ ਜਿਹਾ ਕੁਛ ਕਰੋ ਹੀ ਨਾ ਜਿਹੜਾ ਕਿ ਤੁਹਾਨੂੰ ਕੱਲ੍ਹ ਨੂੰ ਇਹੋ ਜਿਹਾ ਕੁਛ ਕਰਨਾ ਪਵੇ, ਹੈ ਨਾ। ਅਤੇ social media ਦੇ ਪੋਜ਼ੀਟਿਵ ਨੈਗੇਟਿਵ ਪੁਆਇੰਟ ਤਾਂ ਹੈਗੇ ਜੀ, ਉਹਦਾ ਇੱਕ ਚੰਗਾ ਪੱਖ ਆ ਅਤੇ ਗਲਤ ਪੱਖ ਖਤਰਨਾਕ ਆ। ਜਿਹੜਾ ਗਲਤ ਪੱਖ ਆ ਨਾ social media ਦਾ, ਉਹ ਬਹੁਤ ਖਤਰਨਾਕ ਆ। ਬੱਚੇ ਜਲਦੀ ਜਵਾਨ ਹੋ ਰਹੇ ਆ ਔਰ ਜਲਦੀ ਬੁੱਢੇ ਹੋ ਰਹੇ ਆ, ਜਲਦੀ ਜਵਾਨ ਹੋ ਕੇ ਜਲਦੀ ਬੁੱਢੇ ਹੋ ਰਹੇ, social media ਦਾ ਇਫੈਕਟ ਆ ਉਹ ਸਾਰਾ।
ਮੈਂ ਤੁਹਾਡੇ ਤੋਂ ਇਹ ਜ਼ਰੂਰ ਜਾਣਨਾ ਚਾਹੂੰਗੀ ਕਿ ਬੀਇੰਗ ਅ woman, ਹੈ ਨਾ, ਤੁਸੀਂ ਫੀਲਡ ਦੇ ਵਿੱਚ ਵੀ ਨਿਕਲੇ ਹੋ, ਕਿਸਾਨ ਅੰਦੋਲਨ ਦੇ ਵਿੱਚ ਵੀ ਤੁਸੀਂ ਵੱਧ ਚੜ੍ਹ ਕੇ, ਹੈ ਨਾ, ਭਾਗ ਲਿਆ ਸੀਗਾ, ਹੁਣ ਵੀ ਤੁਸੀਂ ਅੱਗੇ ਆ ਕੇ ਬਹੁਤ ਸਾਰੇ ਮੁੱਦਿਆਂ ਨੂੰ ਤੁਸੀਂ ਉਠਾਉਂਦੇ ਹੋ। ਕਿਵੇਂ ਦਾ ਤੁਹਾਡਾ ਐਕਸਪੀਰੀਅੰਸ ਰਹਿੰਦਾ ਫੀਲਡ ਦਾ, ਕਿ ਤੁਹਾਨੂੰ ਮਤਲਬ ਕਦੇ ਕੋਈ ਸਮੱਸਿਆ, ਕਿਉਂਕਿ ਆਪਾਂ ਕਹਿੰਦੇ ਹਾਂ ਕਿ ਮੈਨਸ ਦੀ ਸੁਸਾਇਟੀ ਹੈ, ਕਦੇ ਕੋਈ ਤੁਹਾਨੂੰ ਦਿੱਕਤ ਆਈ ਕੁਛ ਕਿਸੇ ਵੀ ਤਰ੍ਹਾਂ ਦੀ?
ਮੈਂ ਵੈਸੇ ਸੱਚ ਦੱਸਾਂ, ਮੈਨੂੰ ਜਦੋਂ ਮੈਂ ਕਿਸਾਨੀ ਅੰਦੋਲਨ ਦੇ ਵਿੱਚ ਆਈ ਸੀ ਨਾ, ਅਤੇ ਲੋਕਾਂ ਨੇ ਮੈਨੂੰ ਦਲੇਰ ਭੈਣ ਦਾ ਅਵਾਰਡ ਦਿੱਤਾ ਸੀ, ਹੈ ਨਾ।
ਹੂੰ
ਅਤੇ ਮੈਨੂੰ ਐਂ ਲੱਗਦਾ ਕਿ ਜੇ ਔਰਤ ਦਲੇਰ ਆ, ਜਿਹੜਾ ਗੱਡੀ ਦੇ ਨਾ ਕਹਿੰਦੇ ਹੁੰਦੇ ਦੋ ਪਹੀਏ ਹੈ ਨਾ, ਚਾਰ ਪਹੀਏ ਹੁੰਦੇ, ਔਰਤ ਅਤੇ ਆਦਮੀ। ਅਸਲ ਦੇ ਵਿੱਚ ਕਈ ਵਾਰੀ ਔਰਤ ਨੂੰ ਫੀਲਡ ਦੇ ਵਿੱਚ ਪ੍ਰੋਬਲਮਸ ਤਾਂ ਹੁੰਦੀਆਂ, ਦੇਖੋ ਹਰ ਫੀਲਡ ਦੇ ਵਿੱਚ ਹਰ ਬੰਦਾ ਚੰਗਾ ਨਹੀਂ ਹੁੰਦਾ, ਹਰ ਔਰਤ ਨਹੀਂ ਚੰਗੀ ਹੁੰਦੀ, ਹੈ ਨਾ। ਕਈ ਵਾਰੀ ਤੁਹਾਡੇ ਨਾਲ ਜ਼ਿੰਦਗੀ 'ਚ ਇਹੋ ਜਿਹਾ ਕੁਛ ਹੁੰਦਾ, ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ ਆ ਤਾਂ ਬਹੁਤ ਕੁਛ ਝੱਲਣਾ ਪੈਂਦਾ। ਪਰ ਮੈਨੂੰ ਐਂ ਲੱਗਦਾ ਕਿ ਲੋਕਾਂ ਦੀ ਪਰਵਾਹ ਨਾ ਕਰੋ। ਜਦੋਂ ਤੁਸੀਂ ਪਰਵਾਹ ਕਰਨੀ ਸ਼ੁਰੂ ਕਰ ਦਿੰਦੇ ਆ ਨਾ, ਫਿਰ ਤੁਹਾਨੂੰ ਲੋਕ ਦਬਾਉਂਦੇ ਆ, ਫਿਰ ਤੁਹਾਡੇ ਨਾਲ ਗੱਲਾਂ ਕੋਈ ਨਾ ਕੋਈ ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਤੁਹਾਡੀ ਲਾਈਫ ਆ ਜਿਹੜੀ ਉੱਦਾਂ ਦੀ ਹੁੰਦੀ ਜਾਂਦੀ ਆ, ਹੈ ਨਾ। ਪਰ ਮੈਂ ਕਦੀ ਕਿਸੇ ਦੀ ਪਰਵਾਹ ਨਹੀਂ ਸੀ ਕੀਤੀ ਜਦੋਂ ਮੈਂ ਕਿਸਾਨੀ ਅੰਦੋਲਨ 'ਚ ਆਈ ਸੀ ਨਾ। ਮੈਨੂੰ ਐਂ ਲੱਗਦਾ ਸੀ ਇਹ ਹੱਕ ਸੱਚ ਦੀ ਲੜਾਈ ਆ ਅਤੇ ਅਸੀਂ ਜਿੱਤਣੀ ਆ, ਔਰ ਅਸੀਂ ਉਹ ਲੜਾਈ ਜਿੱਤੀ, ਹੈ ਨਾ।
ਹੂੰ ਹੂੰ ਜੀ। ਹੂੰ
ਅਤੇ ਹੁਣ ਜਿਵੇਂ ਅੱਜ ਕੱਲ੍ਹ ਹੁਣ ਹਰ ਕਿਸੇ ਲਈ ਲੜਾਈ ਲੜੀ ਦੀ ਆ, ਹੈ ਨਾ, ਅਤੇ ਪ੍ਰੋਬਲਮ ਤਾਂ ਬਹੁਤ ਆਉਂਦੀਆਂ ਨੇ, ਪਰ ਜੇ ਉਹਨਾਂ ਪ੍ਰੋਬਲਮਸ 'ਚ ਡੁੱਬੀ ਜਾਈਏ ਤਾਂ ਫਿਰ ਅੱਗੇ ਨਹੀਂ ਵੱਧ ਸਕਦੇ, ਅਤੇ ਅੱਗੇ ਵਧਣ ਦਾ ਨਾਂ ਹੀ ਜ਼ਿੰਦਗੀ ਹੈ। ਮੈਂ ਕਹਿੰਦੀ ਹਰ ਔਰਤ ਨੂੰ ਆ ਜਿਹੜਾ ਉਹ ਅੱਗੇ ਵਧਣਾ ਚਾਹੀਦਾ, ਰਾਜਨੀਤੀ 'ਚ ਵੀ ਆਉਣਾ ਚਾਹੀਦਾ।
ਤੇ ਜੇ ਕਿਸੇ ਵੇਲੇ ਕੋਈ ਪ੍ਰੋਬਲਮ ਆ ਨਾ, ਤਾਂ ਉਹਦਾ ਲੋਕਾਂ ਨਾਲ ਸ਼ੇਅਰ ਕਰੋ, ਦਬੋ ਨਾ ਕਿਸੇ। ਅਸੀਂ ਤਾਂ punjab ਦੀ ਉਸ ਧਰਤੀ ਤੇ ਜਨਮ ਲਿਆ ਜਿੱਥੇ ਔਰਤਾਂ ਜਿਹੜੀਆਂ ਸਾਡੇ ਸਿੰਘਣੀਆਂ ਸੀ ਜਿਹੜੀਆਂ, ਉਹ ਇੱਦਾਂ ਦੀ ਲੜਾਈ ਲੜਦੀਆਂ ਸੀ ਕਿ ਗੁਰੂ ਸਾਹਿਬ ਹੋਰ ਕਿਤੇ ਲੜਾਈ ਲੜ ਰਹੇ, ਸਿੰਘਣੀਆਂ ਇਕੱਲੀਆਂ ਲੜਾਈ ਲੜਦੀਆਂ ਰਹੀਆਂ, ਆਪਦੇ ਬੱਚਿਆਂ ਨੂੰ ਆਪਦੇ ਸਰੀਰ ਨਾਲ ਬੰਨ੍ਹ ਕੇ ਉਹਨਾਂ ਨੇ ਲੜਾਈਆਂ ਲੜੀਆਂ। ਅਸੀਂ ਉਸ punjab ਦੀ ਧਰਤੀ ਦੀਆਂ ਜਾਈਆਂ, ਅਸੀਂ ਕੋਈ ਕਮਜ਼ੋਰ ਥੋੜ੍ਹੋ ਨਾ ਔਰਤਾਂ। ਔਰਤ ਕਦੀ ਕਮਜ਼ੋਰ ਨਹੀਂ ਹੋ ਕਦੀ ਕਿਸੇ ਤੋਂ ਸੁਣਿਆ ਕਿ ਔਰਤ ਕਮਜ਼ੋਰ ਹੁੰਦੀ ਹੈ? ਮੈਨੂੰ ਤਾਂ ਨਹੀਂ ਲੱਗਦਾ ਕਿ ਔਰਤ ਕਦੀ ਕਮਜ਼ੋਰ ਹੋ ਸਕਦੀ ਹੈ, ਹਨਾ। ਤੇ ਸੋ ਔਰਤਾਂ ਨੂੰ ਜੇ ਸਹਿਣੇ ਆ ਨਾ ਅਸੀਂ, ਤਾਂ ਲੋਕ ਤੁਹਾਨੂੰ ਉਹ ਚੀਜ਼ਾਂ ਕਰਦੇ ਨੇ। ਜਦੋਂ ਤੁਸੀਂ ਸਹਿਣਾ ਬੰਦ ਕਰ ਦੋਗੇ ਤਾਂ ਤੁਹਾਨੂੰ ਕੋਈ ਵੀ ਉਸ ਚੀਜ਼ 'ਚ ਪ੍ਰੈਸ਼ਰਾਈਜ਼ ਨਹੀਂ ਕਰ ਸਕਦਾ। ਜਦੋਂ ਇੱਕ ਚੀਜ਼ ਸਹਿ ਲਈ ਨਾ ਤੁਸੀਂ ਕਿਸੇ ਦੀ, ਦੂਜੀ ਸਹਿ ਲਈ, ਤੀਜੀ ਸਹਿ ਲਈ, ਤਾਂ ਫਿਰ ਉਹ ਤੁਹਾਡੇ 'ਤੇ ਪ੍ਰੈਸ਼ਰ ਕਰਕੇ ਤੁਹਾਨੂੰ ਸਹਿਣ ਦੀ ਆਦਤ ਪਾਉਂਦੇ ਆ, ਹਨਾ। ਤੇ ਔਰਤਾਂ ਨੂੰ ਮੈਂ ਕਹਿੰਦੀ ਹਾਂ ਹਰ ਫੀਲਡ ਦੇ ਵਿੱਚ ਅੱਗੇ ਆਉਣਾ ਚਾਹੀਦਾ, ਰਾਜਨੀਤੀ 'ਚ ਵੀ ਅੱਗੇ ਆਉਣਾ ਚਾਹੀਦਾ, ਆਪਦੇ ਕੰਮ ਦੇ ਵਿੱਚ। ਔਰਤ ਕੀ ਨਹੀਂ ਕਰ ਸਕਦੀ? ਔਰਤ ਜਹਾਜ਼ ਚਲਾ ਸਕਦੀ ਹੈ ਤੇ ਹੋਰ ਕੀ ਨਹੀਂ ਕਰ ਸਕਦੀ? ਜੇ ਔਰਤ ਬੱਚਾ ਪੈਦਾ ਕਰ ਸਕਦੀ ਹੈ ਨਾ, ਔਰਤ ਹਰ ਕੰਮ ਕਰ ਸਕਦੀ ਹੈ ਦੁਨੀਆ ਦਾ। ਕੋਈ ਵੀ ਇਦਾਂ ਦਾ ਕੰਮ ਨਹੀਂ ਹੈਗਾ ਜਿਹੜਾ ਔਰਤ ਨਹੀਂ ਕਰ ਸਕਦੀ। ਔਰ ਔਰਤ ਨੂੰ ਡਰ ਕਿਸ ਚੀਜ਼ ਦਾ? ਅਸੀਂ ਸਮਾਜ ਨੂੰ ਸਿਰਜਿਆ ਤੇ ਅਸੀਂ ਡਰਨਾ ਕਾਹਤੋਂ ਕਿਸੇ ਚੀਜ਼ ਤੋਂ? ਤੇ ਡਰ ਡੁਰ ਕੁਛ ਨਹੀਂ ਹੁੰਦਾ, ਦਲੇਰ ਬਣਨਾ ਚਾਹੀਦਾ ਸਾਰਿਆਂ ਨੂੰ, ਮੈਂ ਤਾਂ ਕਹਿੰਦੀ ਹਾਂ। ਬਾਕੀ ਸਮਾਜ ਅੱਜ ਕੱਲ੍ਹ ਇੱਦਾਂ ਦਾ ਹੋ ਗਿਆ ਕਿ ਔਰਤਾਂ ਡਰਦੀਆਂ ਨੇ ਘਰੋਂ ਬਾਹਰ ਨਿਕਲਣ 'ਤੇ। ਪਰ ਅਸੀਂ ਅੱਜ ਕੱਲ੍ਹ ਅਸੀਂ ਪਿੰਡਾਂ ਦੇ ਵਿੱਚ ਬੜੀ ਵਿਜ਼ਿਟ ਕਰ ਰਹੇ ਹਾਂ, ਜਾਈਦਾ ਦੋ ਚਾਰ ਥਾਵਾਂ 'ਤੇ ਜਾ ਕੇ ਵੀ ਆਏ ਹਾਂ। ਹਜੇ ਵੀ ਸਾਡਾ ਕਿਤੇ ਨਾ ਕਿਤੇ ਜਿਹੜੀਆਂ ਔਰਤਾਂ ਨੇ ਉਹ ਘਰਾਂ ਤੱਕ ਸੀਮਤ ਹੈਗੀਆਂ ਨੇ।
ਜੀ, ਪਿੰਡਾਂ 'ਚ ਮੈਨੂੰ ਲੱਗਦਾ ਹੈ, ਸ਼ਹਿਰਾਂ 'ਚ ਤਾਂ ਆਪਾਂ ਦੇਖਦੇ ਹਾਂ ਕਿ ਚਲੋ ਚਾਹੇ ਸਰਕਮਸਟੈਂਸਿਸ ਇਦਾਂ ਦੇ ਕਿ ਹਰ ਬੰਦੇ ਨੂੰ ਕੰਮ ਕਰਨਾ ਪੈਂਦਾ, ਪਰ ਪਿੰਡਾਂ 'ਚ ਅਜੇ ਹੈ ਇਦਾਂ ਦਾ ਤੁਹਾਨੂੰ ਲੱਗਦਾ ਮਾਹੌਲ?
ਹਾਂ, ਔਰਤਾਂ ਸਾਰਾ ਦਿਨ ਪਿੰਡਾਂ ਵਾਲੀਆਂ ਔਰਤਾਂ ਉਹ ਜਿਵੇਂ ਸਾਰਾ ਨਹੀਂ, ਫਰਕ ਬਹੁਤ ਅੱਗੇ ਨਾਲੋਂ। ਮਤਲਬ ਇਹ ਨਹੀਂ ਹੈਗਾ ਕਿ ਉਹੀ ਚੀਜ਼ ਆ ਜਿਹੜੀ ਪਹਿਲਾਂ ਸੀ। ਠੀਕ ਆ, ਹੁਣ ਔਰਤ, ਅੱਜ ਦੀ ਔਰਤ ਆ ਜਿਹੜੀ, ਜੇ ਬੰਦਾ ਕਮਾਉਂਦਾ ਤੇ ਔਰਤ ਬਰੋਬਰ ਕਮਾਉਂਦੀ ਹੈ। ਔਰਤ ਹਰ ਜਗ੍ਹਾ ਬੰਦੇ ਦੇ ਬਰੋਬਰ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਤੁਰਦੀ। ਤੁਸੀਂ ਇਹ ਦੇਖੋ, ਕੋਈ ਵੀ ਇਦਾਂ ਦੀ ਜਗ੍ਹਾ ਨਹੀਂ ਜਿੱਥੇ ਔਰਤ ਕੰਮ ਨਹੀਂ ਕਰਦੀ।
ਔਰ ਬਹੁਤ ਸਾਰੀਆਂ ਕੁੜੀਆਂ ਤਾਂ ਮੈਨੂੰ ਲੱਗਦਾ ਉਹਨਾਂ ਦੀ ਜਿਵੇਂ ਬਰਦਾਸ਼ਤ ਕਰਦੇ ਕਰਦੇ ਹੀ ਉਹਨਾਂ ਦੀ ਸਾਰੀ ਜ਼ਿੰਦਗੀ ਜ਼ਿੰਦਗੀ ਏਦਾਂ ਖਤਮ ਹੋ ਜਾਂਦੀ ਹੈ।
ਜ਼ਿੰਦਗੀ ਲੰਘ ਜਾਂਦੀ ਹੈ, ਕਿਉਂਕਿ ਔਰਤ ਬਰਦਾਸ਼ਤ ਕਰਦੀ ਹੈ ਨਾ। ਤੇ ਫਿਰ ਆ ਜਿਹੜੇ ਮਤਲਬ ਜਦੋਂ ਬਰਦਾਸ਼ਤ ਕਰਦੀ ਹੈ ਤੇ ਫਿਰ ਮੈਂ ਪਹਿਲਾਂ ਹੀ ਕਿਹਾ ਕਿ ਜਦੋਂ ਤੁਸੀਂ ਸਹਿਣਾ ਸ਼ੁਰੂ ਕਰੋਗੇ ਕਿਸੇ ਚੀਜ਼ ਨੂੰ, ਗਲਤ ਨੂੰ, ਤਾਂ ਫਿਰ ਤੁਹਾਨੂੰ ਸਹਿਣਾ ਹੀ ਪੈਣਾ। ਫਿਰ ਤੁਸੀਂ ਸਹਿੰਦੇ ਜਾਓਗੇ, ਦਬਦੇ ਜਾਓਗੇ। ਬਰਦਾਸ਼ਤ ਉਸ ਚੀਜ਼ ਨੂੰ ਕਰੋ, ਸਹਿਣਾ ਚਾਹੀਦਾ, ਇਹ ਨਹੀਂ ਕਿ ਜਮਾਂ ਨਹੀਂ ਕੋਈ ਗੱਲਾਂ ਸਹਿਣੀਆਂ ਚਾਹੀਦੀਆਂ। ਕਿਸੇ ਵੇਲੇ ਕੋਈ ਗੱਲ ਹੋ ਗਈ, ਕੋਈ ਗੱਲ ਨਹੀਂ, ਪਰ ਜੇ ਗਲਤ ਚੀਜ਼ ਹੋ ਰਹੀ ਹੈ ਨਾ ਤਾਂ ਉਹਦਾ ਵਿਰੋਧ ਕਰੋ, ਖੁੱਲ੍ਹ ਕੇ ਵਿਰੋਧ ਕਰੋ ਕਿ ਹਾਂ ਇਹ ਚੀਜ਼ ਮੇਰੇ ਨਾਲ ਗਲਤ ਹੋ ਰਹੀ ਹੈ, ਮੈਂ ਇਹਦੇ ਪਿੱਛੇ ਬੋਲੂੰਗੀ।
ਉਹਨੂੰ ਨਹੀਂ ਬਰਦਾਸ਼ਤ ਜੀ,
ਇਹ ਚੀਜ਼ ਹੋਣੀ ਚਾਹੀਦੀ।
ਔਰਤ ਦੀ ਆਜ਼ਾਦੀ ਨੂੰ ਕਿਵੇਂ ਦੇਖਦੇ ਹੋ?
ਜੇ ਆਦਮੀ ਨੂੰ ਆਜ਼ਾਦੀ ਹੈ ਤੇ ਔਰਤ ਨੂੰ ਵੀ ਆਜ਼ਾਦੀ ਹੋਣੀ ਚਾਹੀਦੀ ਹੈ, ਹਨਾ? ਕਿਉਂਕਿ ਪਹਿਲਾਂ ਹੀ ਮੈਂ ਦੱਸਿਆ ਕਿ ਔਰਤ ਕਿਸੇ ਵੀ ਪੱਖੋਂ ਕਮਜ਼ੋਰ ਨਹੀਂ। ਔਰਤ ਜੇ ਬੱਚਾ ਪੈਦਾ ਕਰ ਸਕਦੀ ਹੈ ਤੇ ਔਰਤ ਜੇ ਜਹਾਜ਼ ਚਲਾ ਸਕਦੀ ਹੈ, ਤਾਂ ਔਰਤ ਨੂੰ ਵੀ ਉਹ ਆਜ਼ਾਦੀ ਹੋਣੀ ਚਾਹੀਦੀ ਹੈ। ਪਰ ਮੈਂ ਨਾ ਕਈ ਜਗ੍ਹਾ ਤੇ ਇੱਕ ਚੀਜ਼ ਮੈਂ ਜ਼ਰੂਰ ਕਹੂੰਗੀ ਔਰਤਾਂ ਲਈ, ਸ਼ਾਇਦ ਕਿਸੇ ਨੂੰ ਚੰਗੀ ਨਾ ਵੀ ਲੱਗੇ, ਕਈ ਜਗ੍ਹਾ ਤੇ ਔਰਤਾਂ ਵੀ ਨਜਾਇਜ਼ ਫਾਇਦਾ ਚੱਕਦੀਆਂ ਔਰਤ ਹੋਣ ਦਾ, ਉਹ ਨਹੀਂ ਹੋਣਾ ਚਾਹੀਦਾ। ਅਸੀਂ ਬੜੇ ਸੋਹਣੇ ਲੋਕ, ਬਾਬੇ ਨਾਨਕ ਨੇ ਸਾਡੀ ਔਰਤ ਦੇ ਲਈ ਬੜਾ ਸੋਹਣਾ ਇੱਕ ਵਰਡ, ਸ਼ਬਦ ਬੋਲਿਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਹਨਾ? ਔਰਤ ਉਹ ਆ ਜਿਹਨੇ ਗੁਰੂਆਂ ਪੀਰਾਂ ਨੂੰ ਜਨਮ ਦਿੱਤਾ, ਰਾਜਿਆਂ ਨੂੰ ਜਨਮ ਦਿੱਤਾ। ਸੋ ਗਲਤ ਨਹੀਂ ਕਰਨਾ ਚਾਹੀਦਾ ਔਰਤ ਨੂੰ ਵੀ।